ਉਹ ਜ਼ਰੂਰ ਬਣਾ ਕੇ ਰੱਖੀਏ। ਸਾਰੇ ਤੁਸੀਂ ਸਤਿਕਾਰ ਦੇ ਯੋਗ ਵੀਰ। ਰਾਜਨ ਵੀਰ ਹੋਰਾਂ ਨੇ ਇਹ ਫਰੰਦੀਪੁਰੀ ਗੋਪੀ ਦੀ ਮਾਇਆ ਪੁੱਜਦੀ ਕਰਦੀ ਆ। ਏਕਮ ਹੈ ਪਤਾਪੁਰੀਆ, ਏਕਮ ਪਤਾਪੁਰੀਆ ਕੇ ਨੌਜਵਾਨ ਸੁੱਖ ਲਾਵੇਂ ਕੈਨੇਡਾ ਤੇ ਅਰਸ਼, ਉਹਨਾਂ ਵੀਰਾਂ ਵੱਲੋਂ ਜਿਹੜਾ ਗਿਆਰਾਂ ਹਜ਼ਾਰ।
ਉਹ ਰੇਡਾਂ ਜਿਹੜੀਆਂ ਹੁਣ ਪੈਣੀਆਂ, ਉਹ ਨੌ ਹਜ਼ਾਰ ਦੀਆਂ ਹੋਣਗੀਆਂ। ਲਵਜੀਤ ਤੇ ਨਾਲ ਗੈਵੀ ਨਿਊਜ਼ੀਲੈਂਡ। ਇਧਰਲੀ ਸਾਈਡ ਦੇਖਾਂਗੇ, ਆਹ ਲੱਗਦਾ ਹੋਇਆ ਜ਼ੋਰ ਮੱਖਣ ਤੇ ਫਤਾਹਪੁਰੀਆ, ਮੱਖਣ ਤੇ ਫਤਾਹਪੁਰੀਆ। ਏਕਮ ਐਨ ਬੱਲੇ ਬੱਲੇ ਹੁੰਦੀ ਹੋਈ, ਏ ਬੱਲੇ ਬੱਲੇ, ਕਿਆ ਬਾਤ ਹੈ ਵੀ ਨੌਜਵਾਨ ਹੈ। ਖੁਸ਼ੀ ਪ੍ਰਭ ਯੂ ਐਸ ਏ ਵੱਲੋਂ ਗੈਵੀ ਨਿਊ
ਸਾਈਕਲ ਵਾਲੀ ਪਹਿਲੀ ਰੇਡ ਜੱਗੂ ਸੈਦੋ ਵਾਲੀਏ ਦੀ, ਜਸਕਰਨ ਸਿੰਘ ਢਿੱਲੋਂ ਜੀ ਆਰ ਡੀ ਟਰਾਂਸਪੋਰਟ ਕੈਨੇਡਾ ਵੱਲੋਂ, ਨਵੀਂ ਉਮਰ ਦਾ ਮੁੰਡਾ ਆ ਮਾਰ ਕਰ ਗਿਆ ਸੁੱਖਾ ਕਹਿੰਦਾ।
ਸੁਖਦੇਵ ਸਿੰਘ ਦਾ ਪੁੱਤ ਹੈ, ਇਹਨੇ ਸਾਹਮਣੇ ਕਬੱਡੀ ਪਾਈ ਹੈ ਮਿੱਤਰੋ। ਉਧਰ ਪੱਲੂ ਪਾਠ ਸਾਡਾ ਇੰਗਲੈਂਡ ਦੇ ਵਿੱਚ ਰਹਿੰਦਾ ਹੈ, ਵੱਡਾ ਪਿਆਰ ਤੇ ਸਤਿਕਾਰ ਲੱਧੂ ਵਾਲੇ ਪ੍ਰੀਤ ਦੇ ਨਾਲ।
ਲਓ ਸਾਹਮਣੇ।
ਲਓ ਸਾਹਮਣੇ।
ਸ਼ਿਕਾਰ ਮਾਛੀਆਂ ਦੀ ਧਰਤੀ ਮੇਰੇ ਮਿੱਤਰੋ, ਦੀਪ ਦੀ ਪਈ ਰੇਡ। ਇਹ ਖੇਡਿਆ ਕਹਿੰਦੇ ਇੰਗਲੈਂਡ ਦੇ ਮੈਦਾਨਾਂ ਵਿੱਚ ਔਰ ਸਾਹਣ ਭੜਰੇ ਮੇਰੇ ਮਿੱਤਰੋ। ਅਗਾੜਾ ਪਛਾੜਾ ਸਾਹਿਬ ਦੀ ਧਰਤੀ ਆ ਮੇਰੇ ਮਿੱਤਰੋ, ਵੱਡਾ ਮੇਲਾ ਜੀਊ ਬਾਲੇ ਵਿੱਚ
ਪਾਸੇ ਵੇਖ ਵੇਖ ਮਨਦੀਪ ਸਿਆਂ ਮੇਲਾ।
ਖਿਆਲ ਕੇ ਘਰਿਆਲੇ ਦਾ ਇੱਕ ਜਾਫੀ ਸਾਹਮਣੇ ਨਜ਼ਰ ਹੀ ਆਇਆ ਭਰਾਵਾਂ ਨੂੰ ਤੇ ਉਹਨਾਂ ਦੇ ਨਾਲ ਨੋਟ ਕੀਤਾ। ਉਧਰਲੇ ਪਾਸੇ ਵੇਖੋ ਮਿੱਤਰੋ, ਆ ਸਿਰੇ ਦੀ ਟੱਕਰ ਆ, ਸਿਰੇ ਸਿਰੇ ਦੇ ਮੱਲ ਪੁੱਜੇ। ਇੱਕ ਪਾਸੇ ਫਤਾਹਪੁਰੀਆ ਮੱਲ ਹੈ, ਦੂਜੇ ਪਾਸੇ ਮੱਲਿਆਂ ਵਾਲਾ ਆਪਣੇ ਆਪ ਲੋਕਾਂ।